ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਘਰ ਦੀ ਇੱਕ ਰੋਟੀ ਕਿਸੇ ਦੀ ਕਿਸਮਤ ਬਦਲ ਸਕਦੀ ਹੈ? ਅਕਸਰ ਅਸੀਂ ਗਲੀਆਂ ਵਿੱਚ ਫਿਰਦੇ ਕੁੱਤਿਆਂ ਨੂੰ ਦੁਰਕਾਰ ਦਿੰਦੇ ਹਾਂ, ਪਰ ਮਹਾਂਪੁਰਖਾਂ ਨੇ ਇਸ ਸੇਵਾ ਵਿੱਚ ਬਹੁਤ ਵੱਡੇ ਭੇਦ ਦੱਸੇ ਨੇ। ਅੱਜ ਦੀ ਇਸ ਸਾਖੀ ਵਿੱਚ ਅਸੀਂ ਜਾਣਾਂਗੇ ਕਿ ਕਿਉਂ ਸੰਤ ਮਹਾਂਪੁਰਖ ਕੁੱਤਿਆਂ ਨੂੰ ਰੋਟੀ ਪਾਉਣ ਲਈ ਕਹਿੰਦੇ ਹਨ ਅਤੇ ਇਸ ਦੀ ਸਹੀ ਵਿਧੀ ਕੀ ਹੈ। ਮਹਾਂਪੁਰਖਾਂ ਦੇ ਜੀਵਨ ਦੀ ਇੱਕ ਘਟਨਾ। ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਰੱਬੀ ਰੂਹ ਮਹਾਂਪੁਰਖ ਰਹਿੰਦੇ ਸਨ। ਉਹਨਾਂ ਦੇ ਦਰ 'ਤੇ ਜੋ ਵੀ ਆਉਂਦਾ, ਖਾਲੀ ਨਾ ਜਾਂਦਾ। ਇੱਕ ਦਿਨ ਇੱਕ ਬਹੁਤ ਹੀ ਪਰੇਸ਼ਾਨ ਵਿਅਕਤੀ ਆਇਆ। ਉਸ ਨੇ ਰੋਂਦਿਆਂ ਹੋਇਆਂ ਕਿਹਾ, "ਬਾਬਾ ਜੀ, ਮੈਂ ਬਹੁਤ ਮਿਹਨਤ ਕਰਦਾ ਹਾਂ, ਪਾਠ ਵੀ ਕਰਦਾ ਹਾਂ, ਪਰ ਮੇਰੇ ਘਰ ਵਿੱਚ ਬਰਕਤ ਨਹੀਂ ਪੈਂਦੀ। ਹਮੇਸ਼ਾ ਕੋਈ ਨਾ ਕੋਈ ਬਿਮਾਰ ਰਹਿੰਦਾ ਹੈ ਅਤੇ ਮਾਨਸਿਕ ਸ਼ਾਂਤੀ ਬਿਲਕੁਲ ਨਹੀਂ ਹੈ।" ਮਹਾਂਪੁਰਖਾਂ ਨੇ ਅੱਖਾਂ ਮੀਟੀਆਂ ਅਤੇ ਫਿਰ ਮੁਸਕਰਾ ਕੇ ਕਿਹਾ, "ਪੁੱਤਰ, ਤੇਰੇ ਘਰ ਦਾ ਰਸਤਾ ਤਾਂ ਸਾਫ਼ ਹੈ, ਪਰ ਤੇਰੇ ਕਰਮਾਂ ਦਾ ਬੂਹੇ ਅੱਗੇ ਇੱਕ ਬੇਜ਼ਬਾਨ ਭੁੱਖਾ ਬੈਠਾ ਹੈ। ਤੂੰ ਰੋਜ਼ ਰੋਟੀ ਖਾਂਦਾ ਹੈ, ਪਰ ਕੀ ਕਦੇ ਉਸ ਜੀਵ ਬਾਰੇ ਸੋਚਿਆ ਹੈ ਜੋ ਤੇਰੇ ਬੂਹੇ 'ਤੇ ਉਮੀਦ ਲੈ ਕੇ ਆਉਂਦਾ ਹੈ?" ਉਸ ਵਿਅਕਤੀ ਨੇ ਹੈਰਾਨ ਹੋ ਕੇ ਪੁੱਛਿਆ, "ਬਾਬਾ ਜੀ, ਮੈਂ ਤਾਂ ਇੱਕ ਮਨੁੱਖ ਹਾਂ। ਮੈਂ ਕੁੱਤਿਆਂ ਜਾਂ ਜਾਨਵਰਾਂ ਦੀ ਸੇਵਾ ਕਰਕੇ ਆਪਣੀ ਕਿਸਮਤ ਕਿਵੇਂ ਬਦਲ ਸਕਦਾ ਹਾਂ?" ਮਹਾਂਪੁਰਖਾਂ ਨੇ ਸਮਝਾਇਆ, "ਕੁੱਤਾ ਇੱਕ ਅਜਿਹਾ ਜੀਵ ਹੈ ਜੋ ਵਫ਼ਾਦਾਰ ਮੰਨਿਆ ਗਿਆ ਹੈ। ਇਹ ਜੀਵ ਮਨੁੱਖ ਦੇ ਕਈ ਅਜਿਹੇ ਕਸ਼ਟ ਆਪਣੇ ਉੱਪਰ ਲੈ ਲੈਂਦਾ ਹੈ ਜੋ ਮਨੁੱਖ ਸਹਿਣ ਨਹੀਂ ਕਰ ਸਕਦਾ। ਜਦੋਂ ਤੁਸੀਂ ਇੱਕ ਭੁੱਖੇ ਕੁੱਤੇ ਨੂੰ ਪ੍ਰੇਮ ਨਾਲ ਰੋਟੀ ਪਾਉਂਦੇ ਹੋ, ਤਾਂ ਉਸ ਦੇ ਅੰਦਰੋਂ ਨਿਕਲੀ ਅਸੀਸ ਸਿੱਧੀ ਪਰਮਾਤਮਾ ਦੇ ਦਰ 'ਤੇ ਕਬੂਲ ਹੁੰਦੀ ਹੈ। ਗੁਰਬਾਣੀ ਵੀ ਕਹਿੰਦੀ ਹੈ ਕਿ ਹਰ ਜੀਵ ਵਿੱਚ ਉਸੇ ਪ੍ਰਭੂ ਦੀ ਜੋਤ ਹੈ।" ਸੰਤਾਂ ਦੁਆਰਾ ਦੱਸੀ ਗਈ ਸਹੀ ਵਿਧੀ। ਪਹਿਲੀ ਰੋਟੀ ਘਰ ਵਿੱਚ ਜਦੋਂ ਵੀ ਚੁੱਲ੍ਹਾ ਬਲੇ, ਪਹਿਲੀ ਰੋਟੀ ਕੁੱਤੇ ਦੀ ਜ਼ਰੂਰ ਕੱਢੋ। ਰੋਟੀ ਨੂੰ ਕਦੇ ਵੀ ਸੁੱਟ ਕੇ ਨਾ ਪਾਓ। ਜਿਵੇਂ ਅਸੀਂ ਕਿਸੇ ਮਹਿਮਾਨ ਨੂੰ ਰੋਟੀ ਦਿੰਦੇ ਹਾਂ, ਉਵੇਂ ਹੀ ਕਿਸੇ ਪੱਤੇ ਜਾਂ ਸਾਫ਼ ਜਗ੍ਹਾ 'ਤੇ ਰੱਖ ਕੇ ਪਾਓ। ਕੁੱਤੇ ਨੂੰ ਰੋਟੀ ਪਾਉਂਦੇ ਸਮੇਂ ਮਨ ਵਿੱਚ ਗੁੱਸਾ ਜਾਂ ਧੱਕੇ ਦੀ ਭਾਵਨਾ ਨਾ ਰੱਖੋ। ਜੇਕਰ ਉਹ ਦੂਰ ਵੀ ਭੱਜੇ ਤਾਂ ਵੀ ਨਿਮਰਤਾ ਰੱਖੋ। ਕਈ ਮਹਾਂਪੁਰਖ ਦੱਸਦੇ ਹਨ ਕਿ ਜੇਕਰ ਗ੍ਰਹਿ ਜਾਂ ਕਿਸਮਤ ਦੀ ਰੁਕਾਵਟ ਹੋਵੇ ਤਾਂ ਰੋਟੀ 'ਤੇ ਹਲਕਾ ਜਿਹਾ ਸਰ੍ਹੋਂ ਦਾ ਤੇਲ ਲਾ ਕੇ ਕੁੱਤੇ ਨੂੰ ਪਾਉਣ ਨਾਲ ਮਾਨਸਿਕ ਤੇ ਆਰਥਿਕ ਕਸ਼ਟ ਦੂਰ ਹੁੰਦੇ ਹਨ।
ਤੇ ਉਸ ਵਿਅਕਤੀ ਨੇ ਮਹਾਂਪੁਰਖਾਂ ਦੇ ਬਚਨ ਮੰਨ ਕੇ ਰੋਜ਼ਾਨਾ ਕੁੱਤਿਆਂ ਦੀ ਸੇਵਾ ਸ਼ੁਰੂ ਕਰ ਦਿੱਤੀ। ਕੁਝ ਹੀ ਮਹੀਨਿਆਂ ਵਿੱਚ ਉਸਦੇ ਘਰ ਦੇ ਕਲੇਸ਼ ਖਤਮ ਹੋ ਗਏ, ਬਿਮਾਰੀਆਂ ਦੂਰ ਹੋ ਗਈਆਂ ਅਤੇ ਉਸ ਦਾ ਕੰਮਕਾਰ ਚੱਲ ਪਿਆ। ਯਾਦ ਰੱਖੋ ਕਿ ਪਰਮਾਤਮਾ ਨੂੰ ਲੱਭਣ ਲਈ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਜੇ ਤੁਸੀਂ ਕਿਸੇ ਭੁੱਖੇ ਪੇਟ ਨੂੰ ਤ੍ਰਿਪਤ ਕਰ ਦਿੱਤਾ, ਤਾਂ ਸਮਝੋ ਤੁਸੀਂ ਪਰਮਾਤਮਾ ਦੀ ਪੂਜਾ ਕਰ ਲਈ। ਬੇਜ਼ਬਾਨਾਂ ਦੇ ਮੁਖ ਵਿੱਚ ਪਾਈ ਗਈ ਰੋਟੀ ਤੁਹਾਡੇ ਲਈ ਪਰਲੋਕ ਦਾ ਰਾਹ ਸੌਖਾ ਕਰ ਦਿੰਦੀ ਹੈ। ਸੰਤਾਂ ਮਹਾਂਪੁਰਖਾਂ ਨੇ ਜੀਵ ਦਇਆ ਬਾਰੇ ਬਚਨ ਕੀਤੇ ਹਨ, ਕਿਵੇਂ ਇੱਕ ਰੋਟੀ ਤੁਹਾਡੇ ਘਰ ਦੀਆਂ ਮੁਸੀਬਤਾਂ ਦੂਰ ਕਰ ਸਕਦੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਗੁਰਮੁਖ ਪਿਆਰੇ ਮਹਾਂਪੁਰਖ ਆਪਣੇ ਆਸ਼ਰਮ ਵਿੱਚ ਬੈਠੇ ਸੰਗਤ ਨੂੰ ਉਪਦੇਸ਼ ਦੇ ਰਹੇ ਸਨ। ਉਹਨਾਂ ਨੇ ਸਮਝਾਇਆ ਕਿ ਪਰਮਾਤਮਾ ਸਿਰਫ਼ ਮਨੁੱਖਾਂ ਵਿੱਚ ਹੀ ਨਹੀਂ, ਸਗੋਂ ਹਰ ਜੀਵ ਜੰਤੂ ਵਿੱਚ ਵਸਦਾ ਹੈ। ਇੱਕ ਜਗਿਆਸੂ ਨੇ ਪੁੱਛਿਆ, "ਮਹਾਰਾਜ, ਅਸੀਂ ਪਰਮਾਤਮਾ ਨੂੰ ਖੁਸ਼ ਕਰਨ ਲਈ ਬਹੁਤ ਪੂਜਾ ਪਾਠ ਕਰਦੇ ਹਾਂ, ਪਰ ਸਾਨੂੰ ਮਨ ਦੀ ਸ਼ਾਂਤੀ ਨਹੀਂ ਮਿਲਦੀ। ਸਭ ਤੋਂ ਉੱਤਮ ਸੇਵਾ ਕਿਹੜੀ ਹੈ?" ਮਹਾਂਪੁਰਖਾਂ ਨੇ ਮੁਸਕਰਾ ਕੇ ਕਿਹਾ, "ਸਭ ਤੋਂ ਉੱਤਮ ਸੇਵਾ ਉਹ ਹੈ ਜੋ ਬਿਨਾਂ ਕਿਸੇ ਲਾਲਚ ਦੇ ਕਿਸੇ ਬੇਜ਼ਬਾਨ ਜੀਵ ਲਈ ਕੀਤੀ ਜਾਵੇ।" ਕੁੱਤੇ ਨੂੰ ਰੋਟੀ ਪਾਉਣ ਵੇਲੇ ਕਦੇ ਵੀ ਗੁੱਸਾ ਜਾਂ ਨਫ਼ਰਤ ਨਹੀਂ ਕਰਨੀ ਚਾਹੀਦੀ, ਸਗੋਂ ਇਹ ਸੋਚਣਾ ਚਾਹੀਦਾ ਹੈ ਕਿ ਇਹ ਵੀ ਪਰਮਾਤਮਾ ਦਾ ਹੀ ਇੱਕ ਰੂਪ ਹੈ। ਮਹਾਂਪੁਰਖਾਂ ਨੇ ਦੱਸਿਆ ਕਿ ਇੱਕ ਵਾਰ ਇੱਕ ਗਰੀਬ ਸਿੱਖ ਰੋਜ਼ਾਨਾ ਆਪਣੇ ਹਿੱਸੇ ਦੀ ਇੱਕ ਰੋਟੀ ਗਲੀ ਦੇ ਇੱਕ ਬਿਮਾਰ ਕੁੱਤੇ ਨੂੰ ਪਾਉਂਦਾ ਸੀ। ਲੋਕ ਉਸ ਦਾ ਮਜ਼ਾਕ ਉਡਾਉਂਦੇ ਸਨ, ਪਰ ਉਹ ਸਿੱਖ ਬੜੇ ਪ੍ਰੇਮ ਨਾਲ ਸੇਵਾ ਕਰਦਾ ਰਿਹਾ। ਇੱਕ ਦਿਨ ਅੰਤਰਜਾਮੀ ਸਤਿਗੁਰੂ ਜੀ ਨੇ ਉਸ ਸਿੱਖ ਨੂੰ ਦਰਸ਼ਨ ਦਿੱਤੇ ਅਤੇ ਕਿਹਾ, "ਤੇਰੀ ਇਸ ਨਿਸ਼ਕਾਮ ਸੇਵਾ ਨੇ ਮੇਰਾ ਹਿਰਦਾ ਜਿੱਤ ਲਿਆ, ਕਿਉਂਕਿ ਤੂੰ ਉਸ ਜੀਵ ਦੀ ਸੇਵਾ ਕੀਤੀ ਹੈ ਜਿਸ ਦਾ ਕੋਈ ਸਹਾਰਾ ਨਹੀਂ ਸੀ।" ਬੇਜ਼ਬਾਨਾਂ ਦੀ ਸੇਵਾ ਕਰਨ ਨਾਲ ਮਨੁੱਖ ਦੇ ਅੰਦਰੋਂ ਹੰਕਾਰ ਖਤਮ ਹੁੰਦਾ ਹੈ। ਪਸ਼ੂ ਪੰਛੀਆਂ ਨੂੰ ਭੋਜਨ ਦੇਣ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਅਤੇ ਕਈ ਅਣਜਾਣੇ ਕਸ਼ਟ ਕੱਟੇ ਜਾਂਦੇ ਹਨ। ਪਰਮਾਤਮਾ ਦੀ ਸਿਰਜਣਾ ਨਾਲ ਪਿਆਰ ਕਰਨਾ ਹੀ ਅਸਲ ਵਿੱਚ ਪਰਮਾਤਮਾ ਨਾਲ ਪਿਆਰ ਕਰਨਾ ਹੈ। ਇਸ ਵੀਡੀਓ ਵਿੱਚ ਅਸੀਂ ਇੱਕ ਬਹੁਤ ਹੀ ਪ੍ਰੇਰਣਾਦਾਇਕ ਸਾਖੀ ਸਾਂਝੀ ਕੀਤੀ ਹੈ, ਜੋ ਸਾਨੂੰ ਜੀਵ ਦਇਆ ਅਤੇ ਨਿਸ਼ਕਾਮ ਸੇਵਾ ਦਾ ਮਹੱਤਵ ਸਮਝਾਉਂਦੀ ਹੈ। ਅਕਸਰ ਅਸੀਂ ਆਪਣੇ ਰੁਝੇਵਿਆਂ ਵਿੱਚ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਬੂਹੇ 'ਤੇ ਆਏ ਬੇਜ਼ੁਬਾਨ ਜੀਆਂ ਦੀ ਸੇਵਾ ਕਰਨਾ ਪਰਮਾਤਮਾ ਦੀ ਬੰਦਗੀ ਦੇ ਬਰਾਬਰ ਹੈ।
ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਪਰਿਵਾਰ ਤੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ। ਇਹੋ ਜਿਹੀਆਂ ਹੋਰ ਧਾਰਮਿਕ ਅਤੇ ਪ੍ਰੇਰਣਾਦਾਇਕ ਵੀਡੀਓਜ਼ ਲਈ ਸਾਡੇ ਚੈਨਲ Gurukripa 1300 ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।